ਅੱਜ ਮੈਂ ਬਾਹਲੇ ਟਾਈਮ ਬਾਅਦ ਧਾਰ ਕੱਢ ਰਿਹਾ ਨਾ।
ਤੇ ਦੇਖ, ਇਹਨੂੰ ਘੂਰਨਾ ਪਊ।
ਉਹ ਮਾਘੀ ਕਿਵੇਂ ਹੈ? ਠੀਕ ਹੈ ਮਾਘੀ। ਇਹਦਾ ਨਾਂ ਆਪਾਂ ਮਾਘੀ ਰੱਖਿਆ ਹੈਗਾ ਕਿਉਂਕਿ ਇੱਕ ਮਾਘ ਨੂੰ ਹੋਇਆ ਸੀਗਾ। ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਵਾਲਾ ਬਲੌਗ ਬਹੁਤ ਘੈਂਟ ਹੋਊਗਾ, ਬਣੇ ਰਹੋ ਬਲੌਗ ਨਾਲ। ਮੈਂ ਬਾਗਲ ਚ ਆ ਗਿਆ ਸੀਗਾ, ਧੁੱਪ ਵਧੀਆ ਨਿਕਲੀ ਐ। ਮੈਂ ਚਲੋ ਪਸ਼ੂ ਬੰਨ੍ਹ ਦਈਏ ਬਾਹਰੇ। ਲਓ ਬਈ, ਗਾਈਆਂ ਤੇ ਬੱਸੀਆਂ ਤਾਂ ਆਪਾਂ ਬੰਨ੍ਹ ਤੇ ਆ ਧੁੱਪੇ। ਆਹ ਸਾਡਾ ਨਿੱਕਾ ਜਿਹਾ ਬੱਸਾ, ਹੋਰ ਸਾਰਾ ਕਾਲਾ ਕਾਲਾ ਹੈ। ਆ ਮੱਥੇ ਤੇ ਨਾਲੇ ਲੱਤ ਤੇ ਆ ਬਸ ਚਿੱਟਾ ਜਿਹਾ। ਹੈਲੋ ਹੈਲੋ, ਉਹ ਮਾਘੀ ਕਿਵੇਂ ਹੈ? ਠੀਕ ਹੈ ਮਾਘੀ। ਇਹਦਾ ਨਾਂ ਆਪਾਂ ਮਾਘੀ ਰੱਖਿਆ ਹੈਗਾ ਕਿਉਂਕਿ ਇੱਕ ਮਾਘ ਨੂੰ ਹੋਇਆ ਸੀਗਾ। ਆ ਥੋੜ੍ਹੇ ਦਿਨ ਹੋਏ ਨੇ ਮਾਘ ਲੰਘੇ ਨੂੰ, ਇੱਕ ਮਾਘ ਲੰਘੇ ਨੂੰ। ਟਾਈਮ ਦਸ ਵੱਜ ਗਿਆ ਤੇ ਮੈਂ ਕਿਹਾ ਚਲੋ ਨਾਲ ਪਾਣੀ ਵੀ ਦਿਖਾ ਦਨੇ ਹੈਗੇ। ਵੈਸੇ ਤਾਂ ਲੇਟ ਪੀਂਦੇ ਨੇ ਪਾਣੀ ਤਾਂ, ਬਾਰਾਂ ਪੂਰਾ ਵਜੇ ਪਿਆਸ ਲੱਗਦੀ ਇਹਨਾਂ ਨੂੰ। ਇਹੋ ਜਿਹੇ ਵੇਲੇ ਤਾਂ ਪੀਂਦੀ ਨਹੀਂ ਹੈਗੀਆਂ, ਮੂੰਹ ਜਿਹਾ ਮਾਰ ਕੇ ਹਟ ਜਾਂਦੀਆਂ ਨੇ ਬਸ। ਅੱਜ ਮੈਂ ਧਾਰ ਕੱਢ ਕੇ ਦੇਖੂੰਗਾ। ਅੱਜ ਮੈਂ ਬਾਹਲੇ ਟਾਈਮ ਬਾਅਦ ਧਾਰ ਕੱਢ ਰਿਹਾ।
ਤੇ ਦੱਬਾਂ।
ਦੱਬਿਆ ਹੋਇਆ,
ਅੱਛਾ,
ਬਾਹਲੇ ਟਾਈਮ ਬਾਅਦ ਧਾਰ ਕੱਢਦਾ ਅੱਜ।
ਚੱਲ
ਨਾ
ਦੇਖ, ਇਹਨੂੰ ਘੂਰਨਾ ਪਊ।
ਸਾਡਾ ਗੁਰਫਤਿਹ ਦਾਦੀ ਤੋਂ ਜੂੜਾ ਕਰਵਾਈ ਜਾਂਦਾ ਹੈ। ਸਕੂਲ ਜਾਣਾ ਇਹਨੇ। ਅੱਜ ਖੁਸ਼ ਹੋਇਆ ਬੈਠਾ, ਅੱਜ ਖੁਸ਼ ਹੋ ਕੇ ਜਾ ਰਿਹਾ ਸਕੂਲ। ਕੀ ਗੱਲ ਹੈ? ਨਹੀਂ ਤਾਂ ਮੂੰਹ ਜਿਹਾ ਮੁੱਛਿਆ ਜਿਹਾ ਕਰ ਲੈਣਾ।
ਹੂੰ।
ਲਓ ਜੀ, ਹੋ ਗਿਆ ਜੂੜਾ। ਪਟਕਾ ਬਣਾਏਗਾ ਹੁਣ? ਆਈ ਲੈ ਜਾ ਕਰ ਫਤਿਹ, ਕਮਾਂਡੋ ਬਣ ਗਿਆ, ਕਮਾਂਡੋ ਬਣ ਗਿਆ।
ਲਾ ਹੀ ਦੋ ਨਹੀਂ
ਟੌਫੀਆਂ ਦਾ ਲਿਆ ਦਾਂਗੇ ਟੌਫੀਆਂ।
ਆਹ ਸਾਈਡਾਂ ਤੋਂ ਵਾਲ ਪਾ ਦੇ, ਵਾਲ ਜਿਹੇ ਨਿਕਲੇ ਪਏ ਨੇ। ਹਾਂ, ਆਪਣਾ ਵਾਈਫਾਈ ਵੀ ਇੱਕ ਅੱਧੇ ਦਿਨ ਚ ਬੰਦ ਹੋ ਜਾਊਗਾ। ਤਿੰਨ ਮਹੀਨੇ ਹੋ ਗਿਆ, ਤਿੰਨ ਮਹੀਨੇ ਲਵਾਏ ਨੂੰ ਹੋ ਗਏ ਤੇ ਹੁਣ ਪੈਕ ਪਵਾਉਣਾ ਪਊਗਾ। ਦੇਖਦੇ ਆਂਗੇ, ਐ ਨਹੀਂ ਪਤਾ ਅੱਜ ਬੰਦ ਹੋ ਜੇ, ਐ ਨਹੀਂ ਪਤਾ ਕੱਲ੍ਹ ਨੂੰ ਹੋ ਜੇ। ਆਹੀ ਤਰੀਕਾਂ ਚ ਲਵਾਇਆ ਸੀਗਾ। ਜਿਹੜੀਆਂ ਆਹ ਫੋਟੋਆਂ ਲੱਗੀਆਂ ਹੋਈਆਂ ਨੇ, ਇਹ ਮੇਰੀਆਂ ਨਹੀਂ ਹੈਗੀਆਂ, ਮੇਰੇ ਸਾਲੇ ਦੀਆਂ ਨੇ ਇਹ, ਤੇ ਵਿਆਹ ਵੇਲੇ ਦੀਆਂ ਫੋਟੋਆਂ ਨੇ ਉਹਦੇ। ਬਾਕੀ ਆਪਾਂ ਆਹ ਰੱਖ ਰੱਖੇ ਹੈਗੇ ਫਲਾਵਰ। ਆਹ ਮੇਰੇ ਵਿਆਹ ਵਾਲੀ ਆ ਗਈ ਕੱਪ ਤੇ। ਇੱਧਰ ਗੁਰਫਤਿਹ ਦੇ ਮੈਡਲ ਪਏ ਨੇ ਦੋਨੇ, ਖੇਡਾਂ 'ਚ ਮਿਲੇ ਸੀ ਉਹਨੂੰ। ਤੇ ਆਪਾਂ ਬਰਾਂਡੇ 'ਚ ਹੋਰ ਵੀ ਫੋਟੋਆਂ ਲਾਈਆਂ ਹੋਈਆਂ ਨੇ। ਆਹ ਘੋੜਿਆਂ ਦੀ ਫੋਟੋ ਲਾਈ ਹੋਈ ਆ, ਸੱਤ ਘੋੜਿਆਂ ਦੀ। ਤੇ ਆਹ ਗੁਰਫਤਿਹ ਦੀ ਫੋਟੋ, ਨਿੱਕਾ ਜਿਹਾ ਸੀ ਉਦੋਂ। ਉੱਪਰ ਆਪਾਂ ਗੁਰੂ ਨਾਨਕ ਦੇਵ ਜੀ ਦੀ ਲਾਈ ਹੋਈ ਆ। ਵਾਹਿਗੁਰੂ। ਗਿਆਰਾਂ ਵੱਜ ਗਏ ਤੇ ਆਪਾਂ ਚਾਹ ਧਰਤੀ। ਮਿੱਠਾ ਚੈੱਕ ਕਰਦੀ। ਆ ਜਾਓ ਵੀ ਮਿੱਤਰੋ, ਚਾਹ ਪੀ ਲਓ ਤੇ ਇੱਕ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਚੋਂ ਜ਼ਿਆਦਾ ਚਾਹ ਕੌਣ ਕੌਣ ਪੀਂਦਾ ਹੈਗਾ, ਕਮੈਂਟ ਕਰ ਦਿਓ। ਅੱਜ ਮੇਰਾ ਮੂਡ ਜਿਹਾ ਬਣਿਆ ਸੀਗਾ, ਮੈਂ ਕਿਹਾ ਚਲੋ ਅੱਜ ਗਾਣੇ ਲਿਖਦੇ ਆਂ। ਮੈਂ ਨਵੀਂ ਕਾਪੀ ਲੈ ਕੇ ਆਇਆ, ਹੁਣ ਗਾਣਿਆਂ ਨੂੰ ਲਾਈ ਹੈ ਨਵੀਂ ਕਾਪੀ, ਪੰਜਵੀਂ ਕਾਪੀ ਹੈ ਗਾਣੇ ਵਾਲੀ ਮੇਰੀ। ਆਹ ਆਪਾਂ ਨੇ ਘਰੇ ਪੌਪਕੌਰਨ ਬਣਾਏ ਸੀਗੇ ਤੇ ਹੁਣ ਆਪਾਂ ਖਾਂਦੇ ਆ ਪੌਪਕੌਰਨ।